ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ ਜੀ, ਅਮੀਰ ਹੋਵੇ ਜਾਂ ਗਰੀਬ, ਤੁਸੀਂ ਲੱਭਣ ਵੀ ਜਾਓਗੇ ਨਾ ਤਾਂ ਤੁਹਾਨੂੰ ਕੋਈ ਵੀ ਐਸਾ ਇਨਸਾਨ ਨਹੀਂ ਮਿਲੇਗਾ ਜਿਸ ਇਨਸਾਨ ਨੂੰ ਕੋਈ ਵੀ ਦੁੱਖ ਨਾ ਹੋਵੇ। ਮਤਲਬ ਕਹਿਣ ਦਾ ਕਿ ਜੋ ਇਨਸਾਨ ਟੋਟਲੀ ਕੰਪਲੀਟ ਸੁਖੀ ਹੋਵੇ, ਹੈ ਨਾ? ਸਾਡੇ ਸਾਰਿਆਂ ਦੇ ਜੀਵਨ ਵਿੱਚ ਕੋਈ ਨਾ ਕੋਈ ਦੁੱਖ ਪਰੇਸ਼ਾਨੀ ਆਂਦੀ ਹੀ ਰਹਿੰਦੀ ਹੈ। ਕੋਈ ਬਿਮਾਰੀ ਤੋਂ ਪਰੇਸ਼ਾਨ ਹੈ, ਕੋਈ ਪੈਸਿਆਂ ਦੀ ਤੰਗੀ ਤੋਂ ਪਰੇਸ਼ਾਨ ਹੈ, ਕੋਈ ਪਰਿਵਾਰ ਵਿੱਚ ਕਲਹ ਕਲੇਸ਼ ਲੜਾਈ ਝਗੜੇ ਤੋਂ ਪਰੇਸ਼ਾਨ ਹੈ, ਸੰਤਾਨ ਦੀ ਵਜ੍ਹਾ ਤੋਂ ਕੋਈ ਪਰੇਸ਼ਾਨ ਹੈ, ਦੁਸ਼ਮਣਾਂ ਤੋਂ ਪੀੜਿਤ ਹੈ, ਕੋਈ ਦੁਖੀ ਹੈ। ਕਹਿਣ ਦਾ ਭਾਵ ਕੋਈ ਨਾ ਕੋਈ ਪਰੇਸ਼ਾਨੀ ਸਾਡੇ ਜੀਵਨ ਵਿੱਚ ਬਣੀ ਹੀ ਰਹਿੰਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਐਸੇ ਚਾਰ ਉਪਾਅ ਲੈ ਕੇ ਆਏ ਹਾਂ ਜੋ ਤੁਹਾਡੀ ਇਹ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਨ। ਹੁਣ ਤੁਹਾਡਾ ਕੁਐਸਚਨ ਇਹ ਹੁੰਦਾ ਹੈ, ਤੁਹਾਡੇ ਕਮੈਂਟਸ ਆਉਂਦੇ ਹਨ ਕਿ ਇਹ ਚਾਰੋਂ ਜੋ ਉਪਾਅ ਤੁਸੀਂ ਦੱਸਦੇ ਹੋ, ਚਾਰੋਂ ਹੀ ਕਰਨੇ ਹਨ? ਤਾਂ ਦੇਖੋ ਜੀ, ਅਗਰ ਤਾਂ ਮੈਂ ਅਲੱਗ-ਅਲੱਗ ਪਰੇਸ਼ਾਨੀ ਦਾ ਅਲੱਗ-ਅਲੱਗ ਉਪਾਅ ਕਰਦੀ ਹਾਂ ਤਾਂ ਉਹਦੇ ਵਿੱਚ ਤਾਂ ਕੋਈ ਮਤਲਬ ਹੀ ਨਹੀਂ ਹੈ। ਜਿਹੜੀ ਤੁਸੀਂ ਪਰੇਸ਼ਾਨੀ ਤੋਂ ਪੀੜਿਤ ਹੋ, ਤੁਸੀਂ ਉਹ ਵਾਲਾ ਉਪਾਅ ਕਰੋ। ਪਰ ਜਦੋਂ ਮੈਂ ਇਹ ਉਪਾਅ ਦੱਸਦੀ ਹਾਂ ਕਿ ਜੋ ਕਿ ਕਾਮਨ ਹੁੰਦੇ ਹਨ, ਹੈ ਨਾ, ਸਾਰਿਆਂ ਦੇ, ਜਿਵੇਂ ਪੈਸਿਆਂ ਦੀ ਹੋ ਗਿਆ, ਕਰਜ਼ਾ ਦਾ ਹੋ ਗਿਆ, ਜੌਬ ਦਾ ਹੋ ਗਿਆ, ਤਾਂ ਤੁਸੀਂ ਉਹ ਚਾਰਾਂ ਜੋ ਚਾਰ ਉਪਾਅ ਦੱਸਦੀ ਹਾਂ, ਉਹਦੇ ਵਿੱਚ ਜੋ ਤੁਹਾਡੇ ਤੋਂ ਪੋਸੀਬਲ ਹੋ ਸਕੇ ਤਾਂ ਤੁਸੀਂ ਉਹ ਕਰੋ, ਇੱਕ ਕਰੋ, ਦੋ ਕਰੋ। ਜੇ ਚਾਰੋਂ ਹੀ ਕਰ ਸਕਦੇ ਹੋ ਤਾਂ ਚਾਰ ਵੀ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਠੀਕ ਹੈ ਜੀ, ਬਸ ਭਰੋਸਾ ਰੱਖੋ, ਵਿਸ਼ਵਾਸ ਰੱਖੋ, ਸ਼ਰਧਾ ਨਾਲ ਉਪਾਅ ਸੁਣੋ ਤੇ ਕਰੋ। ਦੇਖੋ, ਮੈਂ ਤੁਹਾਨੂੰ ਦੱਸ ਦੇਵਾਂ, ਅੱਜ ਇੱਕ ਬੜੀ ਹੀ ਮੈਂ ਤੁਹਾਨੂੰ ਇੰਪੋਰਟੈਂਟ ਗੱਲ ਦੱਸ ਰਹੀ ਹਾਂ। ਜਿਸ ਵੇਲੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਠੀਕ ਹੈ, ਉਪਾਅ ਸੁਣ ਰਹੇ ਹੋ, ਉਸੇ ਵੇਲੇ ਉਹ ਉਪਾਅ ਤੁਹਾਨੂੰ ਫਲ ਦੇਗਾ ਜਾਂ ਨਹੀਂ ਸ਼ੁਰੂ ਹੋ ਜਾਂਦਾ ਹੈ ਤੇ ਪਤਾ ਚੱਲ ਜਾਂਦਾ ਹੈ। ਹੁਣ ਤੁਸੀਂ ਕਹੋਗੇ ਕਿ ਉਹ ਕਿਸ ਤਰ੍ਹਾਂ? ਤਾਂ ਦੇਖੋ ਜੀ, ਆਪਾਂ ਜਦੋਂ ਉਪਾਅ ਕਿਵੇਂ ਕਰਨਾ ਹੈ ਸੁਣ ਰਹੇ ਹਾਂ, ਤਾਂ ਉਸੇ ਵੇਲੇ ਤੁਹਾਡੇ ਦਿਮਾਗ ਵਿੱਚ 100 ਗੱਲਾਂ ਚੱਲਣ ਲੱਗ ਜਾਂਦੀਆਂ ਹਨ, 100 ਵਿਚਾਰ ਚੱਲਣ ਲੱਗ ਜਾਂਦੇ ਹਨ। ਅੱਛਾ, ਇਸ ਤਰ੍ਹਾਂ ਕਰਨਾ ਹੈ, ਇਹ ਤਾਂ ਬੜਾ ਔਖਾ ਹੈ, ਕਿਵੇਂ ਕਰਾਂਗੇ? ਜਾਂ ਫਿਰ ਅੱਛਾ, ਇਹ ਕਿਵੇਂ ਹੋ ਸਕਦਾ ਹੈ, ਚੱਲ ਕਰਕੇ ਦੇਖ ਲਵਾਂਗੇ। ਠੀਕ ਬੋਲ ਰਹੀ ਹਾਂ ਨਾ ਮੈਂ? ਆਂਦੇ ਹੈ ਨਾ ਇਸ ਤਰ੍ਹਾਂ ਦੇ ਵਿਚਾਰ ਤੁਹਾਡੇ ਦਿਮਾਗ ਵਿੱਚ ਮੇਰੀ ਵੀਡੀਓ ਦੇਖਦੇ ਦੇਖਦੇ, ਮੇਰਾ ਉਪਾਅ ਜੋ ਮੈਂ ਦੱਸਦੀ ਹਾਂ ਉਹ ਸੁਣਦੇ ਸੁਣਦੇ? ਪਰ ਦੂਜੇ ਪਾਸੇ ਜੋ ਲੋਕ ਇਸ ਵਿੱਚ ਵਿਸ਼ਵਾਸ ਰੱਖਦੇ ਹਨ, ਉਹ ਤੇ ਨਾ ਵੇਟ ਕਰਦੇ ਹਨ ਮੇਰੀ ਵੀਡੀਓ ਦੀ, ਕਦੋਂ ਵੀਡੀਓ ਆਵੇ, ਉਪਾਅ ਦੱਸਿਆ ਜਾਵੇ ਤੇ ਕੀਤਾ ਜਾਵੇ, ਕਿਉਂਕਿ ਸਾਡੇ ਉਪਾਅ ਤੁਹਾਡੇ ਘਰ ਵਿੱਚ ਪਏ ਸਾਮਾਨ ਨਾਲ ਹੀ ਹੋ ਜਾਂਦੇ ਹਨ, ਕੋਈ ਪੈਸਾ ਨਹੀਂ ਲੱਗਦਾ। ਇਸ ਕਰਕੇ ਉਹੀ ਲੋਕ ਜਿਨ੍ਹਾਂ ਨੇ ਵਿਸ਼ਵਾਸ ਨਾਲ ਮੇਰੇ ਉਪਾਅ ਕੀਤੇ ਹਨ, ਕੋਈ ਵੀ ਉਪਾਅ, ਰਿਜ਼ਲਟ ਉਹਨਾਂ ਨੂੰ ਮਿਲਿਆ ਹੀ ਮਿਲਿਆ ਹੈ ਤੇ ਉਹ ਅੱਜ ਖੁਸ਼ੀਆਂ ਮਾਣ ਰਹੇ ਹਨ। ਤੁਸੀਂ ਕਮੈਂਟਸ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ।
ਸੋ ਚਲੋ ਹੁਣ ਗੱਲ ਕਰ ਲੈਂਦੇ ਹਾਂ ਅੱਜ ਦੇ ਚਾਰ ਉਪਾਅ ਦੀ, ਜੋ ਕਿ ਮੈਂ ਬੜੇ ਪਾਵਰਫੁਲ ਤੁਹਾਨੂੰ ਉਪਾਅ ਦੱਸਣ ਵਾਲੀ ਹਾਂ। ਪਰ ਉਸ ਤੋਂ ਪਹਿਲਾਂ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਸਿੱਧਾ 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 ਪ੍ਰਾਪਤ ਕਰਿਆ ਕਰੋ ਜੀ, ਕਿਉਂਕਿ ਕਮੈਂਟ ਵਿੱਚ ਜਦੋਂ ਤੁਸੀਂ ਆਪਣੀ ਹਾਜ਼ਰੀ ਲਗਾਉਂਦੇ ਹੋ ਤਾਂ ਉਸੇ ਵੇਲੇ ਜਿਹੜਾ ਉਪਾਅ, ਉਪਾਅ ਕੀ ਹੈ, ਸਪੋਰਟ ਸਿਸਟਮ ਹੈ, ਬ੍ਰਹਮਾਂਡ ਨੂੰ ਮੈਸੇਜ ਜਾਂਦਾ ਹੈ ਤਾਂ ਉਸੇ ਵੇਲੇ ਤੁਹਾਡਾ ਕੰਮ ਸ਼ੁਰੂ ਹੋ ਜਾਂਦਾ ਹੈ ਜੀ। ਤੇ ਚਲੋ ਜੀ, ਸਭ ਤੋਂ ਪਹਿਲਾ ਉਪਾਅ, ਜਿਹੜੇ ਲੋਕ ਜੀਵਨ ਵਿੱਚ ਦੇਖੋ ਸਟਰਗਲ ਕਰਦੇ ਹੀ ਜਾ ਰਹੇ ਹਨ, ਕਰਦੇ ਹੀ ਜਾ ਰਹੇ ਹਨ, ਹੈ ਨਾ, ਗਧਿਆਂ ਦੀ ਤਰ੍ਹਾਂ ਕੰਮ ਕਰ ਰਹੇ ਹਨ, ਪਰ ਪੈਸਾ ਹੱਥ ਵਿੱਚ ਨਹੀਂ ਆਉਂਦਾ। ਪੈਸਿਆਂ ਵਾਸਤੇ ਕੰਮ ਕਰਦੇ ਜਾ ਰਹੇ ਹਨ, ਦਿਨ ਰਾਤ ਮਰਦੇ ਹਨ, ਪਰ ਫਿਰ ਵੀ ਘਰ ਚਲਾਉਣ ਵਾਸਤੇ ਉਹਨਾਂ ਨੂੰ ਕਰਜ਼ਾ ਚੁੱਕਣਾ ਪੈਂਦਾ ਹੈ, ਫਿਰ ਉਹ ਕਰਜ਼ਾ ਖਤਮ ਕਰਨ ਲਈ ਦੂਜਾ ਕਰਜ਼ਾ, ਫਿਰ ਤੀਜਾ, ਹੈ ਨਾ। ਪਰ ਇਸ ਉਪਾਅ ਨਾਲ ਤੁਹਾਡੀ ਪੈਸਿਆਂ ਦੀ ਤੰਗੀ ਦੂਰ ਹੋ ਜਾਏਗੀ, ਇਨਕਮ ਦੇ ਸੋਰਸ ਸ਼ੁਰੂ ਹੋ ਜਾਣਗੇ। ਹਾਂ, ਇੱਕ ਦਿਨ ਵਿੱਚ ਕਰੋੜਪਤੀ ਨਹੀਂ ਬਣੋਗੇ, ਪਰ ਪੈਸਿਆਂ ਦਾ ਫਲੋ ਤੁਹਾਡੇ ਘਰ ਵਿੱਚ ਆਣਾ ਸ਼ੁਰੂ ਹੋ ਜਾਏਗਾ ਇਸ ਉਪਾਅ ਦੇ ਨਾਲ। ਇਸ ਉਪਾਅ ਵਿੱਚ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਹੈ? ਆਪਣਾ ਚੰਦਰਮਾ ਮਜ਼ਬੂਤ ਕਰਨਾ ਹੈ। ਜਦੋਂ ਸਾਡਾ ਚੰਦਰਮਾ ਮਜ਼ਬੂਤ ਹੁੰਦਾ ਹੈ ਨਾ, ਤੇ ਜਿਹੜੇ ਰਾਹੂ ਔਰ ਕੇਤੂ ਜੋ ਸਾਨੂੰ ਸਡਨਲੀ ਜੋ ਪਰੇਸ਼ਾਨੀਆਂ ਦੇ ਦਿੰਦੇ ਹਨ, ਬੈਠੇ ਬਿਠਾਏ ਸਾਡਾ ਚਲਦਾ ਚਲਦਾ ਕੰਮ ਬੰਦ ਹੋ ਜਾਂਦਾ ਹੈ, ਪੈਸਾ ਆ ਰਿਹਾ ਹੁੰਦਾ ਹੈ ਉਹ ਬੰਦ ਹੋ ਜਾਂਦਾ ਹੈ, ਰਾਹੂ ਕੇਤੂ ਜੋ ਪਰੇਸ਼ਾਨੀਆਂ ਦਿੰਦੇ ਹਨ, ਜੇਕਰ ਸਾਡਾ ਚੰਦਰਮਾ ਮਜ਼ਬੂਤ ਹੋਵੇ ਤਾਂ ਇਹ ਰਾਹੂ ਕੇਤੂ ਦੀਆਂ ਅਚਾਨਕ ਆਉਣ ਵਾਲੀਆਂ ਪਰੇਸ਼ਾਨੀਆਂ ਸਾਨੂੰ ਪਰੇਸ਼ਾਨ ਨਹੀਂ ਕਰਦੀਆਂ। ਤਾਂ ਤੁਸੀਂ ਸਭ ਤੋਂ ਪਹਿਲਾਂ ਤਾਂ ਕੀ ਕਰੋ, ਜੇ ਹੋ ਸਕੇ ਤਾਂ ਆਪਣੇ ਘਰ ਦੇ ਅੰਦਰ ਨਾ ਜਿਹੜਾ ਪੇਂਟ ਹੈ, ਜਾਂ ਫਿਰ ਐ ਨਹੀਂ ਕਿ ਹੁਣ ਤੁਸੀਂ ਪੇਂਟ ਬੋਲੋ ਕਿ ਅਸੀਂ ਕਿੱਥੋਂ ਕਰਾਵਾਂਗੇ, ਹੁਣੇ ਤਾਂ ਤੁਸੀਂ ਬੋਲਿਆ ਕਿ ਤੁਹਾਡੇ ਉਪਾਅ ਵਿੱਚ ਖਰਚੇ ਨਹੀਂ ਹੁੰਦੇ। ਆਫ ਬੀਟ ਕਲਰ ਦਾ ਪੇਂਟ, ਪੇਂਟ ਹੁਣ ਤੁਸੀਂ ਨਹੀਂ ਕਰਾਉਣ ਦੀ ਜ਼ਰੂਰਤ। ਮੇਰੇ ਕਹਿਣ ਦਾ ਮਤਲਬ ਹੈ ਜ਼ਿਆਦਾ ਤੋਂ ਜ਼ਿਆਦਾ ਆਪਣੇ ਘਰ ਵਿੱਚ ਜਿਸ ਤਰ੍ਹਾਂ ਕਿ ਤੁਸੀਂ ਪੇਂਟਿੰਗ ਕੋਈ ਲਗਾ ਦਿਓ, ਹੈ ਨਾ, ਉਹਦਾ ਕਰੀਮ ਕਲਰ ਹੋਵੇ, off beat colour, off white, ਪਤਾ ਹੈ ਨਾ ਆਫ ਵਾਈਟ ਕਲਰ ਕਿਹੜਾ ਹੁੰਦਾ ਹੈ? ਥੋੜਾ ਜਿਹਾ ਕਰੀਮ ਤੋਂ, ਕਰੀਮ ਬਹੁਤ ਲਾਈਟ ਹੁੰਦਾ ਹੈ, ਉਸ ਤੋਂ ਥੋੜਾ ਜਿਹਾ ਡਾਰਕ ਕਲਰ, ਉਹ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪੇਂਟਿੰਗ ਆਪਣੇ ਘਰ ਵਿੱਚ ਲਗਾਓ, ਕਿਉਂਕਿ ਆਪਾਂ ਚੰਦਰਮਾ ਮਜ਼ਬੂਤ ਕਰਨਾ ਹੈ ਕਿ ਉਹ ਚਿੱਟੇ ਰੰਗ ਦਾ ਹੁੰਦਾ ਹੈ ਤੇ ਚੰਦਰਮਾ ਨੂੰ ਮਜ਼ਬੂਤ ਕਰ, ਇਹ ਹੋ ਗਿਆ ਇੱਕ ਤਾਂ। ਦੂਜਾ, ਆਪਣੇ ਘਰ ਵਿੱਚ ਚਾਵਲਾਂ ਦੀ ਕੁਆਂਟੀਟੀ ਵਧਾ ਦਿਓ। 10-15 ਕਿਲੋ ਚਾਵਲ ਹਮੇਸ਼ਾ ਆਪਣੇ ਘਰ ਵਿੱਚ ਰੱਖੋ ਹੀ ਰੱਖੋ। ਖਤਮ ਹੋ ਰਹੇ ਹੈ, ਥੋੜੇ ਲੱਗ ਰਹੇ ਹੈ, ਨਾਲ ਦੇ ਨਾਲ ਹੋਰ ਚਾਵਲ ਲਿਆਓ। 10-15 ਕਿਲੋ ਚਾਵਲ ਹਮੇਸ਼ਾ ਤੁਹਾਡੇ ਘਰ ਵਿੱਚ ਹੋਣ। ਇਸ ਤੋਂ ਇਲਾਵਾ ਬਿਨਾਂ ਜੋੜ ਵਾਲਾ ਇੱਕ ਚਾਂਦੀ ਦਾ ਛੱਲਾ ਆਪਣੇ ਸੱਜੇ ਹੱਥ ਦੀ ਮਿਡਲ ਫਿੰਗਰ ਵਿੱਚ ਪਾ ਲਵੋ। ਇਸ ਦੇ ਨਾਲ ਤੁਹਾਡਾ ਚੰਦਰਮਾ ਮਜ਼ਬੂਤ ਹੋਏਗਾ। ਇਹ ਜਿੰਨੇ ਵੀ ਮੈਂ ਛੋਟੇ ਛੋਟੇ ਇਹ ਦੱਸ ਰਹੀ ਹਾਂ, ਇਹ ਪਹਿਲੇ ਉਪਾਅ ਦੇ ਵਿੱਚ ਹਨ। ਚਾਵਲ ਦੀ ਕੁਆਂਟੀਟੀ ਵਧਾ ਦਿਓ, 10-15 ਕਿਲੋ ਚਾਵਲ ਹਮੇਸ਼ਾ ਆਪਣੇ ਘਰ ਵਿੱਚ ਰੱਖੋ। ਆਪਣੇ ਘਰ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸਾਮਾਨ ਹੈ ਆਫ ਵਾਈਟ ਕਲਰ ਦੇ ਲਿਆਓ, ਠੀਕ ਹੈ। ਤੀਸਰਾ, ਉਹਦੇ ਚਾਂਦੀ ਦਾ ਛੱਲਾ ਪਾ ਲਵੋ ਰਾਈਟ ਹੈਂਡ, ਸੱਜੇ ਹੱਥ ਦੀ ਮਿਡਲ ਫਿੰਗਰ ਵਿੱਚ, ਪਰ ਬਿਨਾਂ ਜੋੜ ਵਾਲਾ, ਠੀਕ ਹੈ? ਤੇ ਹੋ ਸਕੇ ਤਾਂ ਦਹੀਂ ਦੇ ਨਾਲ ਨਹਾਣਾ ਸ਼ੁਰੂ ਕਰ ਦਵੋ। ਇਹ ਜੇ ਛੋਟੀ ਛੋਟੀਆਂ ਚੀਜ਼ਾਂ ਹਨ, ਤੁਸੀਂ ਕਰ ਲਿਆ, ਚੰਦਰਮਾ ਮਜ਼ਬੂਤ ਹੋ ਗਿਆ, ਘਰ ਵਿੱਚ ਇਨਕਮ ਦੇ ਸੋਰਸ ਵੱਧ ਜਾਣਗੇ, ਠੀਕ ਹੈ? ਇਹ ਹੋ ਗਿਆ ਪਹਿਲਾ ਉਪਾਅ। ਦੂਸਰਾ ਜਿਹੜਾ ਉਪਾਅ ਹੈ, ਠੀਕ ਹੈ, ਉਹ ਤੁਸੀਂ ਕਰਨਾ ਹੈ ਹਰ ਵੀਰਵਾਰ। ਚਾਰ ਵੀਰਵਾਰ ਤੇ ਕਰੋ ਹੀ ਕਰੋ। ਉਹਦੇ ਨਾਲ ਵੀ ਤੁਸੀਂ ਦੇਖੋਗੇ ਕਿ ਤੁਹਾਡੇ ਘਰ ਦਾ ਸਿਸਟਮ ਜਿਹੜਾ ਹੈ ਨਾ ਪੈਸਿਆਂ ਦਾ, ਜੋ ਖਰਾਬ ਹੋ ਗਿਆ ਹੈ, ਕਿਸ ਤਰ੍ਹਾਂ ਲਾਈਨ ਤੇ ਆ ਜਾਏਗਾ। ਕਰਨਾ ਕੀ ਹੈ? ਚਾਰ ਆਲੂ ਲੈਣੇ ਹਨ, ਮੀਡੀਅਮ ਸਾਈਜ਼ ਦੇ ਆਲੂ ਲੈ ਲਓ, ਠੀਕ ਹੈ? ਵੀਰਵਾਰ ਨੂੰ ਇਹ ਕਰਨਾ ਹੈ ਉਪਾਅ। ਚਾਰ ਆਲੂ ਲੈ ਲਓ, ਉਸ ਨੂੰ ਉਬਾਲ ਲਓ, ਠੀਕ ਹੈ? ਉਬਾਲਣ ਤੋਂ ਬਾਅਦ ਉਹ ਇੱਕ ਇੱਕ ਆਲੂ ਦੇ ਚਾਰ ਚਾਰ ਟੁਕੜੇ ਕਰ ਲਓ। ਚਾਰ ਆਲੂ ਨੇ ਤੇ 16 ਟੁਕੜੇ ਹੋ ਜਾਣਗੇ। ਉਸ ਦੇ ਉੱਪਰ ਹਲਕੀ ਜਿਹੀ ਹਲਦੀ ਪਾਣੀ ਹੈ, ਠੀਕ ਹੈ? ਉਹਨਾਂ ਨੂੰ ਹਲਦੀ ਜਦੋਂ ਪਾ ਲਈ, ਇਹ ਆਲੂ ਦੇ ਟੁਕੜਿਆਂ ਨੂੰ ਇੱਕ ਪੇਪਰ ਵਿੱਚ ਪਾਓ ਤੇ ਬਾਹਰ ਜਾਓ ਤੇ ਕਿਸੇ ਵੀ ਗਾਂ ਨੂੰ ਖਿਲਾ ਕੇ ਆ ਜਾਓ ਆਪਣੇ ਹੱਥ ਦੇ ਨਾਲ, ਠੀਕ ਹੈ? ਜੇ ਲੋਕ ਕਹਿੰਦੇ ਹਨ ਸਾਡੇ, ਮਤਲਬ ਫੋਰਨ ਕੰਟਰੀ ਵਾਲੇ ਕਈ ਮੈਨੂੰ ਕਮੈਂਟਸ ਕਰਦੇ ਹਨ, ਮੇਰੇ ਸਬਸਕ੍ਰਾਈਬਰਸ, ਕਿ ਸਾਡੇ ਤਾਂ ਇੱਥੇ ਗਾਂ ਹੀ ਨਹੀਂ ਹੁੰਦੀ ਹੈ, ਤਾਂ ਕੋਈ ਗੱਲ ਨਹੀਂ, ਇੱਕ ਪੇਪਰ ਵਿੱਚ ਪਾ ਕੇ ਕਿਸੇ ਵੀ ਪੇੜ ਦੇ ਨੀਚੇ, ਇੰਡੀਆ ਵਾਲੇ ਤਾਂ ਵੈਸੇ ਉਹਨਾਂ ਨੂੰ ਗਾਂ ਮਿਲ ਹੀ ਜਾਏਗੀ, ਜੇ ਨਹੀਂ ਮਿਲਦੀ ਤਾਂ ਕਿ ਉਹ ਪਿੱਪਲ ਦੇ ਪੇੜ ਦੇ ਨੀਚੇ ਪਾਣ। ਬਾਹਰ ਦੀ ਕੰਟਰੀ 'ਚ ਰਹਿਣ ਵਾਲੇ ਕਿਸੇ ਵੀ ਪੇੜ ਦੇ ਨੀਚੇ ਪੇਪਰ ਦੇ ਉੱਤੇ ਰੱਖ ਕੇ ਇਹ ਆਲੂ ਦੇ ਟੁਕੜੇ ਰੱਖ ਕੇ ਆ ਜਾਓ। ਤੁਸੀਂ ਦੇਖਣਾ, ਉਹ ਆਪਣੇ ਆਪ ਕੋਈ ਵੀ ਜੀਵ ਖਾ ਹੀ ਲੇਗਾ ਤੇ ਤੁਹਾਨੂੰ ਉਸ ਦਾ ਕਿੰਨਾ ਫਲ ਮਿਲੇਗਾ। ਪੈਸਿਆਂ ਦੀ ਤੰਗੀ, ਕਰਜ਼ਾ, ਬਿਮਾਰੀ, ਸੰਤਾਨ ਦੀ ਕੋਈ ਪ੍ਰੋਬਲਮ ਹੈ, ਸਭ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋਣਗੀਆਂ ਹੀ ਹੋਣਗੀਆਂ, ਠੀਕ ਹੈ? ਹੁਣ ਆਪਾਂ ਗੱਲ ਕਰਦੇ ਹਾਂ ਤੀਸਰੇ ਉਪਾਅ ਦੀ। ਤੀਸਰੇ ਉਪਾਅ ਵਿੱਚ ਦੇਖੋ, ਤੁਲਸੀ ਦਾ ਗਮਲਾ ਆਪਣੇ ਘਰ ਵਿੱਚ ਲਗਾਓ ਹੀ ਲਗਾਓ। ਬਹੁਤ ਹੀ ਦੇਖੋ, ਹੈਲਥ ਵਾਈਜ਼ ਜੇ ਆਪਾਂ ਗੱਲ ਕਰੀਏ ਤਾਂ ਉਹ ਵੀ ਤੁਲਸੀ ਦਾ ਪੱਤਾ ਬਹੁਤ ਜ਼ਿਆਦਾ ਅੱਛਾ ਹੁੰਦਾ ਹੈ। ਸਾਨੂੰ ਕੋਲਡ, ਕਫ ਕੁਝ ਵੀ ਹੋਵੇ, ਤੁਲਸੀ ਦੀ ਚਾਹ ਪੀ ਲਓ, ਤੁਲਸੀ ਦਾ ਪੱਤਾ ਆਪਣੇ ਬੱਚਿਆਂ ਨੂੰ ਦਿਓ ਜਦੋਂ ਉਹਨਾਂ ਦੇ ਐਗਜ਼ਾਮ ਹਨ, ਤਾਂ ਉਹ ਵੀ ਬਹੁਤ ਅੱਛਾ ਹੁੰਦਾ ਹੈ। ਪਰ ਅੱਜ ਦੇ ਉਪਾਅ ਵਿੱਚ ਤੁਸੀਂ ਕੀ ਕਰਨਾ ਹੈ? ਘਰ ਵਿੱਚ ਤੁਲਸੀ ਦਾ ਗਮਲਾ ਹੈ ਤਾਂ ਉੱਥੇ ਵੀਰਵਾਰ, ਸ਼ੁੱਕਰਵਾਰ ਤੇ ਸੋਮਵਾਰ, ਧਿਆਨ ਨਾਲ ਦਿਨ ਨੋਟ ਕਰ ਲਓ, 3 ਦਿਨ। ਐਤਵਾਰ ਨੂੰ ਬਿਲਕੁਲ ਵੀ ਇਹ ਕੰਮ ਨਹੀਂ ਕਰਨਾ ਹੈ। 3 ਦਿਨ ਕਰਨਾ ਹੈ। ਕਿਹੜੇ ਕਿਹੜੇ ਦਿਨ? ਗੁਰੂਵਾਰ, ਯਾਨੀ ਕਿ ਵੀਰਵਾਰ, ਸ਼ੁੱਕਰਵਾਰ ਤੇ ਸੋਮਵਾਰ ਆਪਣੇ ਤੁਲਸੀ ਦੇ ਗਮਲੇ ਦੇ ਉੱਤੇ ਘਿਓ ਦਾ ਦੀਵਾ ਜਲਾਓ ਤੇ ਉੱਥੇ ਬੈਠ ਕੇ ਤੁਸੀਂ 5 ਤੋਂ 10 ਮਿੰਟ ਵਿੱਚ ਜਿਹੜੇ ਵੀ ਤੁਸੀਂ ਆਪਣੇ ਇਸ਼ਟ ਦੇਵੀ ਦੇਵਤਿਆਂ ਨੂੰ, ਜੋ ਵੀ ਗੁਰੂ ਨੂੰ ਮੰਨਦੇ ਹੋ, ਉਹਨਾਂ ਦਾ ਜਾਪ ਕਰੋ 5 ਤੋਂ 10 ਮਿੰਟ। ਜਦੋਂ ਤੁਸੀਂ ਅੱਖ ਖੋਲੋਗੇ ਤੇ ਕੋਈ ਨਾ ਕੋਈ ਤੁਸੀਂ ਨੋਟਿਸ ਕਰਨਾ, ਇੱਕ ਤੁਲਸੀ ਦਾ ਪੱਤਾ ਉਹ ਦੀਵੇ ਦੇ ਕੋਲ ਜਾਂ ਨੀਚੇ ਗਿਰੇਗਾ ਹੀ ਗਿਰੇਗਾ।
ਜੇ ਗਿਰ ਗਿਆ ਹੈ ਤਾਂ ਸਮਝ ਲੈਣਾ ਰੱਬ ਦਾ ਆਸ਼ੀਰਵਾਦ ਤੁਹਾਨੂੰ ਮਿਲ ਗਿਆ ਹੈ। ਉਸ ਪੱਤੇ ਨੂੰ ਤੁਸੀਂ ਆਪਣੇ ਘਰ ਵਿੱਚ ਲੈ ਜਾ ਕੇ ਜਿੱਥੇ ਤੁਸੀਂ ਪਾਠ ਪੂਜਾ ਦਾ ਸਥਾਨ ਹੈ ਉੱਥੇ ਰੱਖੋ। ਉਸ ਤੋਂ ਬਾਅਦ ਉਸ ਨੂੰ ਤੁਸੀਂ ਆਪਣੇ ਮੂੰਹ ਵਿੱਚ ਰੱਖ ਕੇ ਪਾਣੀ ਨਾਲ ਨਿਗਲ ਲੈਣਾ ਹੈ। ਉਸ ਨੂੰ ਦੰਦਾਂ ਥੱਲੇ ਚਬਾਣਾ ਬਿਲਕੁਲ ਵੀ ਨਹੀਂ ਹੈ। ਇਹ ਆਸ਼ੀਰਵਾਦ ਜਿਸ ਦਿਨ ਮਿਲੇਗਾ, ਤੁਹਾਡੇ ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ। ਹੁਣ ਆਪਾਂ ਗੱਲ ਕਰਦੇ ਹਾਂ ਚੌਥੇ ਉਪਾਅ ਦੀ। ਬੜਾ ਹੀ ਪਾਵਰਫੁਲ ਉਪਾਅ ਹੈ। ਘਰ ਦੇ ਰਸੋਈ ਦੇ ਮਸਾਲਿਆਂ ਵਿੱਚ ਜਿਹੜੀ ਐਨਰਜੀ ਹੈ, ਹਰ ਚੀਜ਼ ਵਿੱਚ ਰੱਬ ਨੇ ਕੀ ਕੀਤਾ ਹੈ ਨਾ, ਹਰ ਚੀਜ਼ ਵਿੱਚ ਜੋ ਵੀ ਚੀਜ਼ ਬਣਾਈ ਹੈ, ਭਾਵੇਂ ਉਹਦੇ ਵਿੱਚ ਜਾਨ ਹੈ ਜਾਂ ਜਾਨ ਨਹੀਂ ਹੈ, ਸਭ ਵਿੱਚ ਐਨਰਜੀ ਪਾਈ ਹੈ। ਆਪਾਂ ਕਰਨਾ ਕੀ ਹੈ, 50 ਗ੍ਰਾਮ ਤੁਸੀਂ ਲੈਣੀ ਹੈ ਅਜਵਾਇਨ, 50 ਗ੍ਰਾਮ ਲੈਣੇ ਹਨ ਕਾਲੇ ਤਿਲ ਤੇ 25 ਗ੍ਰਾਮ ਲੈਣੇ ਹਨ ਲੌਂਗ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਕੀ ਕਰਨਾ ਹੈ, ਇੱਕ ਪਾਊਡਰ ਬਣਾ ਲੈਣਾ ਹੈ। ਤੇ ਸ਼ਨੀਵਾਰ ਨੂੰ ਇਹ ਜਿਹੜਾ ਉਪਾਅ ਹੈ ਤੁਸੀਂ ਸ਼ਨੀਵਾਰ ਨੂੰ ਕਰਨਾ ਹੈ, ਸ਼ਾਮ ਨੂੰ ਜਦੋਂ ਸੂਰਜ ਢਲ ਜਾਂਦਾ ਹੈ, ਸੂਰਜ ਛਿਪ ਜਾਂਦਾ ਹੈ, ਠੀਕ ਹੈ। ਇੱਕ ਪਲੇਟ ਲੈ ਲਓ, ਕਟੋਰੀ ਲੈ ਲਓ, ਜੋ ਤੁਹਾਡੇ ਘਰ ਵਿੱਚ ਯੂਜ਼ ਕੀਤੀ ਜਾਂਦੀ ਹੈ, ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਉੱਥੇ ਤੁਸੀਂ 2 ਜਾਂ 3 ਕਪੂਰ ਦੇ ਟੁਕੜੇ ਰੱਖੋ ਤੇ ਉਹਦੇ ਉੱਪਰ ਘਰ ਦਾ ਜਿਹੜਾ ਤੇਲ ਯੂਜ਼ ਕਰਦੇ ਹੋ ਉਹਦੀਆਂ 2-3 ਬੂੰਦਾਂ ਪਾ ਦਿਓ। ਉਸ ਤੋਂ ਬਾਅਦ ਜਿਹੜਾ ਇਹ ਅਸੀਂ ਪਾਊਡਰ ਤਿਆਰ ਕੀਤਾ ਹੈ ਅਜਵਾਇਨ, ਕਾਲੇ ਤਿਲ ਤੇ ਲੌਂਗ ਦਾ, 2-3 ਚੁਟਕੀ ਉਹਦੇ ਉੱਤੇ ਇਹ ਪਾਊਡਰ ਪਾ ਦਿਓ। ਫਿਰ ਉਸ ਨੂੰ ਜਲਾਓ। ਬੜਾ ਹੀ ਸੁਗੰਧਿਤ ਜਿਹੜਾ ਹੈ ਧੂਆਂ ਉੱਠੇਗਾ, ਠੀਕ ਹੈ। ਉਸ ਧੂਏ ਨੂੰ ਤੁਸੀਂ ਆਪਣੇ ਪੂਰੇ ਘਰ ਵਿੱਚ ਉਹ ਧੂਆਂ ਦੇਣਾ ਹੈ। ਭਾਵੇਂ ਉੱਪਰ ਵੀ ਤੁਹਾਡਾ ਘਰ ਹੈ, ਨੀਚੇ ਘਰ ਹੈ, ਕੋਈ ਕਮਰਾ ਛੁੱਟਣਾ ਨਹੀਂ ਚਾਹੀਦਾ। ਤੁਹਾਡੇ ਘਰ ਦਾ ਕੋਈ ਵੀ ਵਾਸਤੂ ਦੋਸ਼ ਹੋਏਗਾ ਨਾ, ਇਸ ਦੇ ਨਾਲ ਸ਼ਨੀਵਾਰ ਤੁਸੀਂ ਲਗਾਤਾਰ ਕਰਦੇ ਜਾਓ, ਤੁਹਾਡੇ ਘਰ ਦਾ ਵਾਸਤੂ ਦੋਸ਼ ਬਿਲਕੁਲ ਖਤਮ ਹੋ ਜਾਏਗਾ। ਯਕੀਨ ਮੰਨ ਕੇ ਚੱਲਣਾ, ਕਰਕੇ ਦੇਖੋ। ਬੜੇ ਹੀ ਵਧੀਆ ਸਾਤਵਿਕ ਉਪਾਅ ਮੈਂ ਤੁਹਾਨੂੰ ਚਾਰ ਦੱਸੇ ਹਨ। ਜੋ ਜੋ ਵਿਸ਼ਵਾਸ ਕਰਦੇ ਹਨ ਕਰੋ, ਚਾਰੋਂ ਕਰਨੇ ਹਨ ਚਾਰੋਂ ਕਰੋ, ਦੋ ਕਰਨੇ, ਇੱਕ ਕਰਨੇ ਹਨ, ਆਪਣੀ ਸ਼ਰਧਾ ਅਕੋਰਡਿੰਗ ਜੋ ਕਰਨਾ ਹੈ 1, 2, 3, 4 ਕਰੋ, ਪਰ ਉਸ ਦੀਆਂ ਖੁਸ਼ੀਆਂ ਮਾਣੋਗੇ, ਆਨੰਦ ਮਾਣੋਗੇ ਜਦੋਂ ਤੁਹਾਡੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਮੈਨੂੰ ਨਾ ਭੁੱਲਣਾ, ਕਮੈਂਟ ਵਿੱਚ ਜ਼ਰੂਰ ਯਾਦ ਕਰਨਾ ਤੇ ਜ਼ਰੂਰ ਦੱਸਣਾ ਕਿ ਤੁਹਾਡੇ ਘਰ ਵਿੱਚ ਕਿੰਨੀਆਂ ਕਿੰਨੀਆਂ ਖੁਸ਼ੀਆਂ ਆਈਆਂ ਹਨ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।